ਏਅਰ ਪੋਲਿਊਸ਼ਨ ਦਾ ਲੈਵਲ ਵੱਧ ਗਿਆ ਹੈ, ਉਹਦਾ ਜ਼ਿਆਦਾ ਇੰਪੈਕਟ ਹੈ ਤੇ ਬੱਚੇ ਜ਼ਿਆਦਾ ਟਾਈਮ ਆਪਣਾ ਆਊਟਡੋਰ ਸਪੈਂਡ ਕਰਦੇ ਨੇ।
ਜੀ।
ਸੈਕੰਡਲੀ, ਉਹਨਾਂ ਦਾ ਜਿਹੜਾ ਬਰੀਥਿੰਗ ਰੇਟ ਹੈ, ਉਹ ਫਾਸਟਰ ਹੈ।
ਹੂੰ।
ਥਰਡ, ਉਹਨਾਂ ਦੇ ਆਰਗਨ ਜਿਹੜੇ ਉਹ ਡਿਵੈਲਪ ਹੋ ਰਹੇ ਹੁੰਦੇ ਹੈ, ਪ੍ਰੋਬਲਮ ਵੱਧ ਜਾਂਦੀ ਹੈ। ਉਹਨਾਂ ਨੂੰ ਕਫ ਵੱਧ ਜਾਏਗੀ, ਉਹਨਾਂ ਨੂੰ ਛਾਤੀ ਜਾਮ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਨੂੰ ਬਰੀਥਿੰਗ ਜਿਹੜਾ ਮਤਲਬ ਸਾਹ ਲੈਣ 'ਚ ਡਿਫਿਕਲਟੀ ਆਉਂਦੀ ਹੈ, ਉਹਨਾਂ ਦੀ ਪ੍ਰੋਬਲਮ ਵੱਧ ਜਾਂਦੀ ਹੈ ਇਸ ਟਾਈਮ ਤੇ ਆ ਕੇ। ਜੇ ਇੱਕ ਪ੍ਰੈਗਨੈਂਟ ਲੇਡੀ ਜ਼ਿਆਦਾ ਦੇਰ ਐਕਸਪੋਜ਼ਡ ਰਹੇ ਏਅਰ ਪੋਲਿਊਸ਼ਨ ਨਾਲ ਕਰਕੇ, ਤੇ that may give birth to the premature babies।
ਜੀ।
ਬੱਚੇ ਜਿਵੇਂ ਬਾਹਰ ਖੇਡਦੇ ਆ ਤਾਂ ਉਹਨਾਂ ਨੂੰ ਪ੍ਰੀਵੈਂਟ ਕੀਤਾ ਜਾਵੇ, ਕੋਸ਼ਿਸ਼ ਕੀਤੀ ਜਾਵੇ ਜਿਵੇਂ ਅੱਜ ਕੱਲ੍ਹ ਐਕਟੀਵਿਟੀਜ਼ ਨੇ ਉਹ ਇਨਡੋਰ ਰੱਖੀ ਜਾਵੇ, ਅਗਰਬੱਤੀਆਂ ਵਗੈਰਾ ਜਗਾਉਣੀਆਂ ਉਹ ਨਾ ਜਗਾਈਆਂ ਜਾਣ, ਕਿਉਂਕਿ ਉਹ ਐਡ ਕਰਦਾ ਸਾਡੀ ਰੈਸਪੀਰੇਸ਼ਨ ਡਿਫਿਕਲਟੀਜ਼ ਨਾ ਐਡ ਕਰਦਾ ਹੈ।
ਜੀ। ਉਹਦੇ ਨਾਲ ਪ੍ਰੋਬਲਮ ਜਿਹੜੀ ਉਹ ਵੱਧ ਸਕਦੀ ਹੈ।
ਹਾਂਜੀ, ਉਹ ਵਧੇਗੀ। ਗਰਮ ਪਾਣੀ ਪੀਓ ਤੁਸੀਂ, ਬਰੀਥਿੰਗ ਐਕਸਰਸਾਈਜ਼ ਨੂੰ ਆਪਣੀ ਰੂਟੀਨ ਰੱਖੋ ਆਪਣੀ, ਕਾੜਾ ਪੀਓ, ਕੋਸਾ ਪਾਣੀ ਪੀਓ। ਅਰਲੀ ਮਾਰਨਿੰਗ ਜਿਸ ਟਾਈਮ ਜ਼ਿਆਦਾ ਪੋਲਿਊਸ਼ਨ ਦਾ ਲੈਵਲ ਜ਼ਿਆਦਾ ਹਾਈ ਹੁੰਦਾ, ਉਸ ਟਾਈਮ ਅਵੋਇਡ ਕਰੋ ਜੇ ਹੋ ਸਕਦਾ ਤਾਂ। ਜੇ ਜਾਣਾ ਵੀ ਹੈ ਤਾਂ ਫਿਰ ਧਿਆਨ ਰੱਖ ਕੇ ਜਾਓ।
ਅ, ਜਿਵੇਂ ਕਿ ਤੁਹਾਨੂੰ ਪਤਾ ਵੀ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਹੈ ਉਹ ਨਜ਼ਰ ਆਣੀ ਸ਼ੁਰੂ ਹੋ ਗਈ ਹੋਈ ਹੈ। ਮੌਸਮ ਚੇਂਜ ਹੋਣ ਦੇ ਕਾਰਨ ਜਿਹੜੇ ਅਸਥਮਾ ਪੇਸ਼ੈਂਟਸ ਨੇ ਉਹਨਾਂ ਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ, ਔਰ ਖਾਸ ਕਰਕੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮ ਜਿਹੜੀਆਂ ਉਹ ਫੇਸ ਕਰਨੀਆਂ ਪੈ ਰਹੀਆਂ। ਸੋ ਸਾਡੇ ਨਾਲ ਅੱਜ ਇਸੇ ਅ, ਗੱਲਬਾਤ ਤੇ ਡਾਕਟਰ ਸਾਹਿਬ ਨੇ, ਅ, ਡਾਕਟਰ ਨਿਧੀ ਵੈਦ ਜੀ, ਜੋ ਕਿ ਲੁਧਿਆਣੇ ਤੋਂ ਸਾਡੇ ਨਾਲ ਇਸ ਗੱਲਬਾਤ ਦੇ ਦੌਰਾਨ ਜੁੜੇ ਨੇ, ਔਰ ਇਹਨਾਂ ਤੋਂ ਅ, ਗੱਲਬਾਤ ਦੇ ਦੌਰਾਨ ਪੁੱਛਿਆ ਜਾਏਗਾ ਵੀ ਜਿਹੜੀਆਂ ਇਸ ਸਮੇਂ ਦੇ ਵਿੱਚ ਜਿਹੜੇ ਪੇਸ਼ੈਂਟਸ ਨੇ ਜਿਹੜੇ ਵੱਧ ਰਹੇ ਨੇ ਔਰ ਉਹਨਾਂ ਨੂੰ ਪ੍ਰੀਕਾਸ਼ਨਸ ਦੇ ਲਈ, ਇਸ ਬਚਾਅ ਦੇ ਲਈ ਕੀ ਕੀ ਕਰਨਾ ਚਾਹੀਦਾ ਹੈ, ਉਹਦੇ ਤੇ ਅੱਜ ਡਾਕਟਰ ਨਿਧੀ ਵੈਦ ਜੀ ਨਾਲ ਗੱਲ ਕਰਾਂਗੇ। ਅ, ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
Thank you ਜੀ, thank you.
Doctor ਸਾਹਿਬ, ਅਹ ਜਿਵੇਂ ਦੇਖਦੇ ਹਾਂ ਆਪਾਂ ਵੀ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਆ ਰਹੀ ਹੈ, ਸੀਜ਼ਨਲੀ ਜਿਹੜਾ ਵਿੰਟਰ ਤੋਂ ਸਮਰ ਹੁੰਦਾ ਜਾਂ ਸਮਰ ਤੋਂ ਵਿੰਟਰ ਦੇ ਵਿੱਚ ਜਾਂਦਾ ਹੈ, ਤੇ ਪ੍ਰੋਬਲਮ ਜਿਹੜੀਆਂ ਹੈ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਜਾਂਦੀਆਂ, ਖਾਸ ਕਰਕੇ ਅਸਥਮਾ ਪੇਸ਼ੈਂਟਸ ਹੋਣ ਜਾਂ ਬੱਚਿਆਂ ਕਰਕੇ ਹੋਵੇ। ਤੇ ਇਹਦੇ ਤੇ ਇਹ ਤੁਹਾਡੇ ਵੱਲੋਂ ਕੀ ਰਾਏ ਹੈ ਜਿਹੜੇ ਇਦਾਂ ਦੇ ਪੇਸ਼ੈਂਟਸ ਜਿਹੜੇ ਵੱਧ ਜਾਂਦੇ ਨੇ ਇਸ ਸਮੇਂ ਦੌਰਾਨ?
ਦੇਖੋ, ਇੱਕ ਤਾਂ ਚੇਂਜ ਆਫ ਵੈਦਰ ਕਰਕੇ ਤਾਂ ਜਿਹੜਾ ਇਫੈਕਟ ਆਣਾ ਉਹ ਤੇ ਆਉਂਦਾ ਹੀ ਆਉਂਦਾ ਹੈ, ਲੇਕਿਨ ਜਿਹੜਾ ਹੁਣ ਏਅਰ ਪੋਲਿਊਸ਼ਨ ਦਾ ਲੈਵਲ ਵੱਧ ਗਿਆ ਹੈ, ਉਹਦਾ ਜ਼ਿਆਦਾ ਇੰਪੈਕਟ ਹੈ।
ਜੀ। ਜੀ।
ਉਹਦਾ ਵੱਡਿਆਂ ਤੇ ਤੇ ਜ਼ਿਆਦਾ ਇੰਪੈਕਟ ਹੈ ਹੀ ਹੈ, ਨਾਲ ਬੱਚਿਆਂ ਤੇ ਬਹੁਤ ਜ਼ਿਆਦਾ ਇੰਪੈਕਟ ਹੈ।
ਜੀ।
ਉਹਦਾ ਰੀਜ਼ਨ ਇਹ ਵੇ ਕਿ ਉਹ ਤਿੰਨ ਮੇਨ ਫੈਕਟਰਸ ਨੇ ਜਿਹੜੇ ਬੱਚਿਆਂ ਤੇ ਇੰਪੈਕਟ ਜ਼ਿਆਦਾ ਵੇ। ਇੱਕ ਤੇ ਬੱਚੇ ਜ਼ਿਆਦਾ ਟਾਈਮ ਆਪਣਾ ਆਊਟਡੋਰ ਸਪੈਂਡ ਕਰਦੇ ਨੇ।
ਜੀ।
ਸੈਕੰਡਲੀ, ਉਹਨਾਂ ਦਾ ਜਿਹੜਾ ਬਰੀਥਿੰਗ ਰੇਟ ਹੈ, ਉਹ ਫਾਸਟਰ ਹੈ।
ਹੂੰ।
ਥਰਡ, ਉਹਨਾਂ ਦੇ ਆਰਗਨ ਜਿਹੜੇ ਉਹ ਡਿਵੈਲਪ ਹੋ ਰਹੇ ਹੁੰਦੇ ਹੈ। ਇਹੀ ਇੱਕ ਰੀਜ਼ਨ, ਮਤਲਬ ਮੇਨ ਰੀਜ਼ਨਸ ਨੇ ਜਿਹੜੇ ਬੱਚਿਆਂ ਵਿੱਚ ਇਹਦਾ ਇੰਪੈਕਟ ਜ਼ਿਆਦਾ ਦੇਖਿਆ ਗਿਆ ਹੈ। ਬਾਕੀ ਰਹੀ ਗੱਲ ਕਿ ਹੈਲਥ ਤੇ, ਹੈਲਥ ਵਿੱਚ ਇਹਦਾ ਸਿਰਫ ਜਿਹੜਾ ਇੰਪੈਕਟ ਹੈ ਰੈਸਪੀਰੇਸ਼ਨ ਤੇ ਨਹੀਂ ਹੈ, ਇਹਦੇ ਬਾਕੀ ਆਰਗਨਸ ਤੇ ਵੀ ਇੰਪੈਕਟ ਹੁੰਦਾ ਹੈ।
ਹੂੰ।
ਮੇਨਲੀ ਆਪਾਂ ਜੇ ਰੈਸਪੀਰੇਟਰੀ ਪ੍ਰੋਬਲਮਸ ਦੀ ਗੱਲ ਕਰੀਏ ਤੇ ਅੱਜਕੱਲ੍ਹ ਬ੍ਰੋਂਕਾਈਟਸ ਦੇ ਜਾਂ ਨਮੋਨੀਆ ਦੇ ਕੇਸਿਸ ਬਹੁਤ ਦੇਖੇ ਗਏ ਹੈ।
ਜੀ।
ਔਰ ਜਿਹੜੇ ਪੇਸ਼ੈਂਟ ਐਸਥਮੈਟਿਕ ਨੇ, ਉਹਨਾਂ ਦੀ ਪ੍ਰੋਬਲਮ ਵੱਧ ਜਾਂਦੀ ਹੈ, ਉਹਨਾਂ ਨੂੰ ਕਫ ਵੱਧ ਜਾਏਗੀ, ਉਹਨਾਂ ਨੂੰ ਛਾਤੀ ਜਾਮ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਨੂੰ ਬਰੀਥਿੰਗ ਜਿਹੜਾ ਮਤਲਬ ਸਾਹ ਲੈਣ 'ਚ ਡਿਫਿਕਲਟੀ ਆਉਂਦੀ ਹੈ, ਉਹਨਾਂ ਦੀ ਪ੍ਰੋਬਲਮ ਵੱਧ ਜਾਂਦੀ ਹੈ ਇਸ ਟਾਈਮ ਤੇ ਆ ਕੇ। ਬਾਕੀ ਜੇ ਕਾਰਡੀਓਵੈਸਕੂਲਰ ਦੀ ਪ੍ਰੋਬਲਮ ਕਹੀਏ, ਹਾਰਟ ਦੇ ਪੇਸ਼ੈਂਟ ਦੇ ਉਹਨਾਂ ਦਾ ਬੀਪੀ ਵੱਧ ਜਾਂਦਾ ਹੈਗਾ।
ਔਰ ਜੇ ਇੱਕ ਪ੍ਰੈਗਨੈਂਟ ਲੇਡੀ ਜ਼ਿਆਦਾ ਦੇਰ ਐਕਸਪੋਜ਼ਡ ਰਵੇ ਏਅਰ ਪੋਲਿਊਸ਼ਨ ਨਾਲ ਕਰਕੇ, ਤੇ that may give birth to the premature babies ਜਾਂ ਉਹਨਾਂ ਦਾ ਡਿਵੈਲਪਮੈਂਟਲ ਇਸ਼ੂਜ਼ ਹੋ ਸਕਦੇ ਜਿਹੜੇ ਬੱਚੇ ਬੌਰਨ ਹੁੰਦੇ ਹੈ, ਜਾਂ ਫਿਰ ਉਹਨਾਂ ਦਾ weight ਘੱਟ ਹੋ ਸਕਦਾ ਹੈ। ਸੋ ਏਅਰ ਪੋਲਿਊਸ਼ਨ ਦਾ ਜਿਹੜਾ ਇੰਪੈਕਟ ਹੈਗਾ, ਨਾ ਸਿਰਫ ਰੈਸਪੀਰੇਟਰੀ ਸਿਸਟਮ ਤੇ ਹੈਗਾ, ਇਹਦਾ ਸੀਵੀਐਸ ਤੇ ਜਾਂ ਨਰਵਸ ਸਿਸਟਮ ਤੇ ਵੀ ਹੈਗਾ, ਕਿਉਂਕਿ ਜਿਹੜੇ ਮਾਈਕਰੋ ਪੋਲਿਊਟੈਂਟ ਹੈਗੇ ਨੇ ਨਾ ਏਅਰ ਵਿੱਚ, ਉਹ ਸਾਡਾ ਬਲੱਡ ਬ੍ਰੇਨ ਬੈਰੀਅਰ ਕ੍ਰਾਸ ਕਰ ਜਾਂਦੇ ਨੇ। ਤਾਂ ਉਸ ਕਰਕੇ ਇੱਕ ਲੇਟਰ ਟਾਈਮ ਤੇ ਆ ਕੇ ਦੇਖਿਆ ਗਿਆ ਹੈ ਕਿ ਬੱਚਿਆਂ ਦਾ ਜਿਹੜਾ ਬ੍ਰੇਨ ਡਿਵੈਲਪਮੈਂਟ 'ਚ ਪ੍ਰੋਬਲਮ ਆਉਂਦੀ ਹੈ, ਉਹਨਾਂ ਦਾ ਆਈਕਿਊ ਲੈਵਲ ਲੋ ਵੀ ਦੇਖਿਆ ਗਿਆ ਹੈ। ਤੇ ਹੋਰ ਤੁਸੀਂ ਕੀ ਕੁਐਸਚਨ ਕਰਨਾ ਚਾਹਦੇ ਹੋ?
ਇਹ ਕੀ ਕਹਿ ਸਕਦੇ ਹਾਂ ਡਾਕਟਰ ਸਾਹਿਬ, ਇਹਦੇ ਲਈ ਪ੍ਰੀਕਾਸ਼ਨਸ ਕੀ ਕੀ ਨੇ? ਜਿਹੜੇ ਓਲਡ ਏਜ ਲੋਕ ਨੇ, ਉਹ ਕਿਸ ਢੰਗ ਨਾਲ ਪ੍ਰੀਕਾਸ਼ਨ ਕਰਨ, ਜਾਂ ਬੱਚਿਆਂ ਲਈ ਮਾਂ ਲਈ ਮਾਂ-ਬਾਪ ਦੇ ਲਈ ਕੀ ਹਦਾਇਤਾਂ ਨੇ, ਉਹਨਾਂ ਨੂੰ ਕੀ ਕੀ ਚੀਜ਼ ਦਾ ਧਿਆਨ ਰੱਖਣਾ ਪਵੇ?
ਪਹਿਲੀ ਗੱਲ ਤੇ ਦੇਖੋ ਜੀ, ਐਜੂਕੇਸ਼ਨ ਜਿਹੜੀ ਹੈ ਉਹ ਤੁਹਾਨੂੰ, ਜੇ ਤੁਹਾਨੂੰ ਐਜੂਕੇਸ਼ਨ ਹੋਏਗੀ ਇਸ ਚੀਜ਼ ਦੀ ਤੇ ਤੁਸੀਂ ਇਸ ਚੀਜ਼ ਨੂੰ ਪ੍ਰੀਵੈਂਟ ਕਰ ਪਾਓਗੇ। ਤੇ on my behalf I think ਕਿ ਪੇਰੈਂਟਸ ਨੂੰ ਤੇ ਸਕੂਲ ਦੇ ਲੈਵਲ ਤੇ ਐਜੂਕੇਸ਼ਨ ਦਿੱਤੀ ਜਾਣੀ ਚਾਹੀਦੀ ਹੈ ਕਿ ਕੀ ਰੀਜ਼ਨਸ ਨੇ ਪੋਲਿਊਸ਼ਨ ਪੋਲਿਊਸ਼ਨ ਹੋਣ ਦੇ, ਆਪਾਂ ਨੂੰ ਕਿੱਦਾਂ ਪ੍ਰੀਵੈਂਟ ਕਰ ਸਕਦੇ ਹਾਂ, ਕਿੱਦਾਂ ਨੂੰ ਮੈਨੇਜ ਕਰ ਸਕਦੇ ਹਾਂ ਐਟ ਆਰ ਪਰਸਨਲ ਲੈਵਲ, ਤਾਂ ਕਿ ਇਹ ਚੀਜ਼ ਜ਼ਿਆਦਾ ਵਧੇ ਨਾ। ਉਹਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਜੇ ਸਾਨੂੰ ਪਤਾ ਹੀ ਹੈ ਕਿ ਆਊਟਡੋਰਸ ਵਿੱਚ ਜ਼ਿਆਦਾ ਪ੍ਰੋਬਲਮ ਹੈ ਜਾਂ ਜਿੱਥੇ ਪੋਲਿਊਟਡ ਏਰੀਆ ਜ਼ਿਆਦਾ ਨੇ, ਜਿਵੇਂ ਇੰਡਸਟਰੀਅਲ ਏਰੀਆਜ਼ ਨੇ ਜਾਂ ਜਿੱਥੇ ਟ੍ਰੈਫਿਕ ਜ਼ਿਆਦਾ ਵੇ, ਉੱਥੇ ਜੇ ਪਹਿਲਾਂ ਦੀ ਗੱਲ ਬੱਚੇ ਜਿਵੇਂ ਬਾਹਰ ਖੇਡਦੇ ਆ ਤਾਂ ਉਹਨਾਂ ਨੂੰ ਪ੍ਰੀਵੈਂਟ ਕੀਤਾ ਜਾਵੇ, ਕੋਸ਼ਿਸ਼ ਕੀਤੀ ਜਾਵੇ ਜਿਵੇਂ ਅੱਜ ਕੱਲ੍ਹ ਐਕਟੀਵਿਟੀਜ਼ ਨੇ ਉਹ ਇਨਡੋਰ ਰੱਖੀ ਜਾਣ। ਜੇ ਬਾਹਰ ਜਾਣਾ ਵੀ ਆਪਾਂ ਤੇ ਜੇ ਕੋਈ ਬੱਚੇ ਐਸਥਮੈਟਿਕ ਨੇ ਜਾਂ ਕੋਈ ਓਲਡ ਏਜ ਦੇ ਲੋਕ ਨੇ ਐਸਥਮੈਟਿਕ ਨੇ, ਉਹ ਮਾਸਕ ਪਾ ਕੇ ਜਾਣ। ਤੇ ਸੈਕਿੰਡ, ਜਿਹੜਾ ਸਾਡਾ ਇਨਡੋਰ ਦਾ ਐਨਵਾਇਰਮੈਂਟ ਹੈ ਉਹਨੂੰ ਅਸੀਂ ਵੈਲ ਵੈਲ ਵੈਂਟੀਲੇਟਡ ਰੱਖੀਏ। ਘਰਾਂ ਵਿੱਚ ਆਪਾਂ ਡਸਟ ਫ੍ਰੀ ਆਪਣਾ ਪ੍ਰੋਪਰ ਹਾਈਜੀਨ ਮੇਨਟੇਨ ਕਰੀਏ, ਸਾਡੇ ਘਰ 'ਚ ਹਵਾ ਕ੍ਰਾਸ ਕਰਦੀ ਹੋਵੇ, ਜਿਵੇਂ ਅੱਜ ਕੱਲ੍ਹ ਅਸੀਂ ਉਹ ਅਗਰਬੱਤੀਆਂ ਵਗੈਰਾ ਜਗਾਉਂਦੇ, ਉਹ ਨਾ ਜਗਾਈਆਂ ਜਾਣ, ਕਿਉਂਕਿ ਉਹ ਐਡ ਕਰਦਾ ਸਾਡੀ ਰੈਸਪੀਰੇਸ਼ਨ ਡਿਫਿਕਲਟੀਜ਼ ਨਾ ਐਡ ਕਰਦਾ ਹੈ।
ਉਹਦੇ ਨਾਲ ਪ੍ਰੋਬਲਮ ਜਿਹੜੀ ਉਹ ਵੱਧ ਸਕਦੀ ਹੈ।
ਹਾਂਜੀ, ਉਹ ਵਧੇਗੀ। ਸਾਨੂੰ ਆਪਣਾ ਐਨਵਾਇਰਮੈਂਟ ਜਿਹੜਾ ਉਹ ਡਸਟ ਫ੍ਰੀ ਰੱਖਣਾ ਚਾਹੀਦਾ ਹੈ ਆਪਣੇ ਲੈਵਲ ਤੇ। ਤੇ ਜੇ ਕਮਿਊਨਿਟੀ ਲੈਵਲ ਤੇ ਗੱਲ ਕੀਤੀ ਜਾਵੇ ਤਾਂ ਸਾਨੂੰ ਪਲਾਂਟੇਸ਼ਨ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈ। ਸਾਨੂੰ ਆਪਣੇ ਆਸ-ਪਾਸ ਜ਼ਿਆਦਾ ਪਲਾਂਟ ਉਗਾਉਣੇ ਚਾਹੀਦੇ, ਟਰੀਜ਼ ਨੂੰ ਜ਼ਿਆਦਾ ਪਲਾਂਟੇਸ਼ਨ ਕੀਤੀ ਜਾਣੀ ਚਾਹੀਦੀ ਹੈ। ਉਹ ਪਰਸਨਲ ਲੈਵਲ ਤੇ ਵੀ ਹੋਣਾ ਚਾਹੀਦਾ, ਕਮਿਊਨਿਟੀ ਲੈਵਲ ਤੇ ਵੀ ਹੋਣਾ ਚਾਹੀਦਾ ਹੈ।
ਜੀ, ਅੱਜ ਕੱਲ੍ਹ ਡਾਕਟਰ ਸਾਹਿਬ ਕਹਿ ਰਹੇ ਵੀ ਮਾਸਕ ਵੇਅਰ ਕੀਤਾ ਜਾਵੇ ਜਾਂ ਕਾੜਾ ਵਗੈਰਾ ਜਾਂ ਗਰਮ ਪਾਣੀ ਨਾਲ ਐਡ ਕੀਤਾ।
ਹਾਂਜੀ। ਹਾਂ, ਗਰਮ ਪਾਣੀ ਪੀਓ ਤੁਸੀਂ, ਬਰੀਥਿੰਗ ਐਕਸਰਸਾਈਜ਼ ਨੂੰ ਆਪਣੀ ਰੂਟੀਨ ਰੱਖੋ ਆਪਣੀ, ਕਾੜਾ ਪੀਓ, ਕੋਸਾ ਪਾਣੀ ਪੀਓ। ਅਰਲੀ ਮਾਰਨਿੰਗ ਜਿਸ ਟਾਈਮ ਜ਼ਿਆਦਾ ਪੋਲਿਊਸ਼ਨ ਦਾ ਲੈਵਲ ਜ਼ਿਆਦਾ ਹਾਈ ਹੁੰਦਾ, ਉਸ ਟਾਈਮ ਅਵੋਇਡ ਕਰੋ ਜੇ ਹੋ ਸਕਦਾ ਤਾਂ। ਜੇ ਜਾਣਾ ਵੀ ਹੈ ਤਾਂ ਫਿਰ ਧਿਆਨ ਰੱਖ ਕੇ ਜਾਓ, ਜੇ ਤੁਹਾਨੂੰ ਪ੍ਰੋਬਲਮ ਹੈ ਤਾਂ ਤੁਸੀਂ ਮਾਸਕ ਪਾ ਕੇ ਜਾਓ। ਘਰ ਤੁਸੀਂ ਆ ਕੇ ਸਟੀਮ ਲੈ ਸਕਦੇ ਹੋ, ਨਾਰਮਲ ਰੇਨ ਵਾਟਰ ਦੀ ਸਟੀਮ ਲੈ ਸਕਦੇ ਹੋ ਆਪਣੇ ਰੈਸਪੀਰੇਟਰੀ ਪੈਸੇਜਸ ਨੂੰ ਕਲੀਅਰ ਰੱਖਣ ਲਈ।
ਸੋ ਡਾਕਟਰ ਸਾਹਿਬ,
ਜੀ, ਇਹ ਐਜੂਕੇਸ਼ਨ, ਮੈਨੂੰ ਲੱਗਦਾ ਕਿ ਜੇ ਇਹ ਬੇਸਿਕ ਐਜੂਕੇਸ਼ਨ ਸਾਡੇ ਕੋਲ ਹੋਏਗੀ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਜ਼ਿਆਦਾ ਹਸਪੀਟਲ ਲੈਵਲ ਜਾਂ ਕਲੀਨਿਕ ਲੈਵਲ ਤੇ ਪਹੁੰਚ ਸਕੇਗੀ। ਇਹਨੂੰ ਆਪਣੇ ਲੈਵਲ ਤੇ ਅਸੀਂ ਮੈਨੇਜ ਕਰ ਸਕਾਂਗੇ। ਜਿਹੜਾ ਫੂਡ ਹੈ, ਵਿਟਾਮਿਨ ਸੀ ਰਿਚ ਹੋਵੇ, ਵਿਟਾਮਿਨ ਈ ਰਿਚ ਹੋਵੇ, ਆਪਾਂ ਹੋਮਮੇਡ ਫੂਡ ਖਾਈਏ, ਫਾਸਟ ਫੂਡ ਅਵੋਇਡ ਕਰੀਏ, ਬਾਹਰਲਾ ਫੂਡ ਜਿਹੜਾ ਹੈ ਨਾ, ਰੋਡ ਸਾਈਡ ਫੂਡ ਅਵੋਇਡ ਕਰੀਏ।
ਜੀ
ਜੇ ਆਪਣਾ ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖਾਂਗੇ ਤੇ ਇਹ ਪ੍ਰੋਬਲਮ ਨਹੀਂ ਵਧੇਗੀ।
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਨਿਧੀ ਜੀ ਸਮਾਂ ਦੇਣ ਲਈ। ਸੋ ਇਸੇ ਤਰ੍ਹਾਂ ਅੱਗੇ ਚਰਚਾ ਹੋਵੇਗੀ ਤਾਂ ਤੁਹਾਨੂੰ ਜ਼ਰੂਰ ਯਾਦ ਕੀਤਾ ਜਾਏਗਾ।
Thanks.
ਬਹੁਤ ਬਹੁਤ ਧੰਨਵਾਦ, thank you.